ਅੰਤ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਝੂਠ ਹਾਂਜੀ, ਕੋਈ ਵੀ ਸਬੰਧ ਹੈ ਤੁਹਾਡਾ, ਉਹ ਸਬੰਧ ਮਾਪਿਆਂ ਨਾਲ ਵੀ ਹੋ ਸਕਦਾ, ਬੱਚਿਆਂ ਨਾਲ ਵੀ ਹੋ ਸਕਦਾ, ਭੈਣ ਭਾਈ ਦਾ ਸਬੰਧ ਵੀ ਹੋ ਸਕਦਾ, ਪਤੀ ਪਤਨੀ ਦਾ ਵੀ ਹੋ ਸਕਦਾ, ਸੇਵਾਦਾਰ ਦਾ ਮੁਰਸ਼ਦ ਦਾ ਵੀ ਹੋ ਸਕਦਾ, ਸਿੱਖ ਦਾ ਗੁਰੂ ਦਾ ਵੀ ਹੋ ਸਕਦਾ। ਕੋਈ ਵੀ ਸਬੰਧ ਹੈ, ਝੂਠ ਕਿਸੇ ਵੀ ਸਬੰਧ ਦਾ ਅੰਤ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ, ਅਹਿਮ ਭੂਮਿਕਾ। ਕਿਉਂਕਿ ਸੱਚ ਅੱਜ ਨਹੀਂ ਤੇ ਕੱਲ ਸਾਹਮਣੇ ਆ ਹੀ ਜਾਂਦਾ ਹੈ। ਖੁਦ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਅਸੀਂ ਗੁਰੂ ਨਾਨਕ ਜੀ ਦਾ ਆਗਮਨ ਪੁਰਬ ਮਨਾ ਰਹੇ ਹਾਂ ਨਾ, ਗੁਰੂ ਨਾਨਕ ਸੱਚ ਏ ਸੱਚ। ਗੁਰੂ ਨਾਨਕ ਨੇ ਸੱਚ ਨਾਲ ਜੋੜਿਆ, ਸੱਚ ਨਾਲ। ਤੇ ਪਿਆਰਿਆ, ਕੋਸ਼ਿਸ਼ ਕਰ ਤੇਰੇ ਜੀਵਨ ਦੇ ਵਿੱਚ ਵੀ ਸੱਚਾਈ ਹੋਵੇ, ਸੱਚਾਈ, ਸੱਚਾਈ।